ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਅੱਜ ਆਪਾਂ ਆਏ ਆਂਗੇ ਹਵੇਲੀ ਦੇ ਸ਼ੂਟ ਦੇ ਲਈ, ਜਿੱਥੇ ਇੱਕ ਬਹੁਤ ਹੀ ਕਮਾਲ ਦੀ ਕਲਾਕਾਰੀ ਕੀਤੀ ਪਈ ਹੈ ਦਰਵਾਜ਼ੇ ਵਿੱਚ। ਮੇਰੇ ਨਾਲ ਆ ਬਾਈ ਨਿੰਮਾ। ਬਾਈ ਜੀ ਦਾ ਨਾਮ?
ਮੇਰਾ ਨਾਮ ਮੰਟੂ ਹੈ ਵੀਰੇ।
ਠੀਕ। ਤੇ ਬਾਈ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਦੋਨਾਂ ਨੂੰ। ਬਾਈ ਜੀ, ਕਲਾਕਾਰੀ ਤਾਂ ਦੀਂਦੀ ਹੈ ਕਿ ਕੱਲੀ ਕੱਲੀ ਜਿਹੜਾ ਤੁਸੀਂ ਡਿਜ਼ਾਈਨ ਪਾਇਆਗਾ ਤੇ ਕਮਾਲ ਦੀ ਕਲਾਕਾਰੀ ਕੀਤੀ ਪਈ ਹੈ। ਤੇ ਜੇ ਆਪਾਂ ਗੱਲ ਕਰੀਏ ਡਿਟੇਲ 'ਚ, ਕੀ ਇਹਦੇ 'ਚ ਖਾਸ ਕਰਨ ਦੀ ਕੋਸ਼ਿਸ਼ ਕੀਤੀ ਹੈ ਤੁਸੀਂ?
ਖਾਸ ਤੇ ਜੀ ਸਾਡਾ ਇੱਕ ਤਾਂ ਥੱਲੇ ਵੇਲਾਂ ਵਾਲਾ ਆ ਗਿਆ, ਥੱਲੇ ਆਹ ਪੌਦੇ ਵਾਲਾ ਆ ਗਿਆ, ਉੱਪਰ ਵੇਲਾਂ ਵਾਲਾ ਤੇ ਆਹ ਵਿਚਾਲੇ ਮਹਿਰੂਮ, ਇੱਕ ਆਹ ਆ ਗਿਆ ਬਾਜ ਵਾਲਾ, ਉਹ ਇੱਕ ਆਟੋ ਮਾਸੀਆਂ ਜਿਹੀਆਂ ਲਾਈਆਂ ਗਈਆਂ ਸੀ, ਇੱਕ ਉਹ ਪੱਤਾ ਜਾਲੀ ਲਾਈ ਉੱਪਰ ਉਹਦੇ ਰਾਉਂਡ ਸਾਰਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਇਹ ਵੀ ਬਾਈ ਆਪਾਂ ਹੱਥੀਂ ਤਿਆਰ ਕਰਿਆ ਵਾ ਸਾਰਾ, ਹਾਂ ਗ੍ਰਾਈਂਡਰ ਨਾਲ।
ਅੱਛਾ, ਮਿਸਤਰੀ ਜਿਹੜਾ ਹੁੰਦਾ ਬੰਦਾ ਕਲਾਕਾਰ, ਬੜੀ ਤਕੜੀ ਕਲਾਕਾਰੀ ਕੀਤੀ ਹੋਈ ਹੈਗੀ।
ਤੇ ਇੱਕ ਉਹ ਖੁੱਦਮਾਂ ਗਈਆਂ, ਉਹ ਵੀ ਆਪਾਂ ਹੱਥੀਂ ਬਣਾਈਆਂ ਵੀ ਸਾਰਾ ਦਰਵਾਜ਼ਾ।
ਆਹ ਅੰਦਰ ਬਾਈ,
ਹਾਂਜੀ, ਆਹ ਦਰਵਾਜ਼ੇ ਦੇ ਅੰਦਰ ਜੋ ਢਿੱਡ ਜਿਹਾ ਬਣਾਇਆ ਵਾ ਆਪਾਂ।
ਤੇ ਦਰਵਾਜ਼ੇ ਦੀ ਜਿਹੜੀ ਛੱਤ ਤੁਸੀਂ ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਸੋਹਣਾ, ਜਿਵੇਂ ਪਹਿਲਾਂ ਚੱਲਦੇ ਸੀਗੇ ਡਿਜ਼ਾਈਨ, ਉਸ ਤਰ੍ਹਾਂ ਦਾ ਹੂਬਹੂ ਬਾਈ ਹੋਰਾਂ ਨੇ ਕੰਮ ਕੀਤਾ। ਬਹੁਤ ਹੀ ਬਾ ਕਮਾਲ ਆ ਜਿਹੜਾ ਦੇਖਣ ਨੂੰ ਰੂਹ ਖੁਸ਼ ਹੁੰਦੀ ਆ ਜਿਵੇਂ ਕਹਿ ਦਈਏ। ਤੇ ਬਾਈ ਜੀ, ਇੱਧਰ ਜਿਹੜੇ ਝਰੋਖੇ ਦਿੱਤੇ ਨੇ ਹਵਾ ਆਰ ਪਾਰ ਵਾਸਤੇ ਕਿ ਕਿਵੇਂ ਆ?
ਇਹ ਬਾਈ ਜੀ ਜਾਲੀ ਭਰੀ ਵੀ ਆਪਾਂ, ਵੈਸੇ ਕੋਈ ਹਵਾ ਵਾਲੀ ਨਹੀਂ।
ਅੱਛਾ, ਵੈਸੇ ਡਿਜ਼ਾਈਨ ਵਜੋਂ ਆ।
ਹਾਂ, ਇਹ ਡਿਜ਼ਾਈਨ ਵੱਲੋਂ ਆ ਜੀ।
ਠੀਕ।
ਇੱਕ ਆਹ ਦੇਖੋ ਜੀ, ਇਹਦੇ 'ਚ ਆਪਾਂ ਘੋੜੇ ਬਣਾਉਣੇ ਹੈਗੇ, ਉਹ ਵੀ ਆਪਾਂ ਇੱਟ ਦੀ ਤਿਆਰ ਕਰਕੇ ਬਣਾਉਣਾ ਬਾਈ ਜੀ।
ਅੱਛਾ, ਇੱਟ ਦੀ।
ਹਾਂਜੀ ਹਾਂਜੀ, ਸਾਰਾ ਕੰਮ ਆਪਾਂ ਇਕੱਲਾ ਇੱਟ ਦੀ ਤਿਆਰ ਕਰਨਾ ਜੋ ਵੀ ਕਰਨਾ ਹੈਗਾ।
ਤੇ ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਦਰਵਾਜ਼ੇ ਦਾ ਡਿਜ਼ਾਈਨ ਕਿਵੇਂ ਲੱਗਿਆ। ਇੱਕ ਵਾਰੀ ਬਾਈ ਜੀ, ਜੇ ਕਿਸੇ ਨੇ ਇਸ ਤਰ੍ਹਾਂ ਦਾ ਦਰਵਾਜ਼ਾ ਬਣਵਾਉਣਾ, ਤਿਆਰ ਕਰਵਾਉਣਾ, ਤਾਂ ਆਪਣਾ ਸੰਪਰਕ ਨੰਬਰ ਜ਼ਰੂਰ ਦਿਓ।
76071501 ਹੈ ਜੀ, 90564 07251 ਜੀ।
ਦੋਸਤੋ, ਤੁਸੀਂ ਵੀ ਅਗਰ ਇਸ ਤਰ੍ਹਾਂ ਦਾ ਦਰਵਾਜ਼ਾ ਜਾਂ ਕੋਈ ਗੇਟ ਤਿਆਰ ਕਰਵਾਉਣਾ ਵੱਡਾ, ਤਾਂ ਇੱਕ ਵਾਰੀ ਇਹ ਨੰਬਰ 'ਤੇ ਸੰਪਰਕ ਜ਼ਰੂਰ ਕਰਿਓ, ਕਿਉਂਕਿ ਕਲਾਕਾਰੀ ਹੈ ਜਿਹੜੀ ਬਾਈ ਹੋਰਾਂ ਦੀ ਮੂੰਹੋਂ ਬੋਲਦੀ ਆ। ਲੋਕ ਖੜ੍ਹ ਖੜ੍ਹ ਕੇ ਦੇਖਦੇ ਨੇ ਦੂਰੋਂ ਦਰਵਾਜ਼ਾ ਵੀ ਕੋਈ ਚੀਜ਼ ਬਣਾਈ ਹੋਈ ਆ। ਹਾਂਜੀ ਬਾਈ।
ਹਾਂਜੀ ਵੀਰੇ, ਇਹਨੂੰ ਮੇਰੇ ਕੋਲੇ ਘੱਟੋ ਘੱਟ ਵੀ ਨਾ ਵਾਲਾ 15-16 ਸਾਲ ਹੋ ਗਏ ਕੰਮ ਕਰਦੇ ਨੂੰ।
ਠੀਕ ਹੈ,
ਇਹੀ ਆਪਣਾ ਕੰਮ ਦੇਖਦਾ, ਆਪਾਂ ਨਾਲ ਡਿਜ਼ਾਈਨ ਦਾ ਕੰਮ ਕਰਦੇ ਵੀ ਡਿਜ਼ਾਈਨ ਬਣਵਾ ਕੇ ਦਿੰਦੇ ਆ ਵੀ ਇੱਥੇ ਆਹ ਚੀਜ਼ ਬਣੂ, ਇੱਥੇ ਆਹ ਬਣੂਗੀ।
ਠੀਕ ਠੀਕ ਹੈ,
ਬਾਕੀ ਸਾਰਾ ਕੰਮ ਇਹੀ ਕਰਦੇ ਆ। ਚਾਰ ਮੁੰਡੇ ਹੋਰ ਆਪਣੇ ਕੋਲੇ, ਇੱਕ ਕਾਕਾ, ਇੱਕ ਪਾਲੀ ਤੇ ਅਵਤਾਰ।
ਠੀਕ ਹੈ,
ਇਹ ਸਾਰੇ ਆਪਣੇ ਕੋਲ ਹੀ, ਜਾਣੀ ਕਿ ਅੱਜ ਤੋਂ 15-15 16-16 ਸਾਲ ਦੇ, ਕਿਸੇ ਨੂੰ ਵਿੱਚ ਵਿੱਚ ਤਾਂ 20 ਸਾਲ ਹੋ ਗਏ। ਮੇਰੇ ਕੋਲ ਇੱਕ ਮਜ਼ਦੂਰ ਆ, ਉਹਨੂੰ ਘੱਟੋ ਘੱਟ ਵੀ ਨਾ ਵਾਲਾ 25 ਸਾਲ ਹੋ ਗਏ ਬਈ, ਜਦੋਂ ਦਾ ਮੈਂ ਕੰਮ ਕਰਨ ਲੱਗਿਆ ਉਦੋਂ ਦਾ ਹੀ ਮੇਰੇ ਨਾਲ ਆ।
ਠੀਕ ਹੈ,
ਤੇ ਉਹ ਬੈਠਾ, ਉਹ ਮੇਰਾ ਚੇਲਾ ਜੀ। ਤੇ ਵਿਚਾਰਿਆਂ ਨੇ ਆਪਣਾ ਪੂਰਾ ਸਾਥ ਦਿੱਤਾ ਜੀ ਇੱਥੋਂ ਤੀਕ ਆਉਣ ਤੀਕ।
ਠੀਕ।